ਘਟਨਾ ਇਹ ਹੋਈ ਹੈ ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰ ਤਾਂ ਬੇਅਦਬੀ ਦੇ ਚੱਕਰ 'ਚ ਤਾਂ ਨਹੀਂ ਕਿ ਆਇਆ ਉਹ ਵੈਸੇ ਹੀ ਅਸੀਂ ਗਾਹਾਂ ਚੋਰੀ ਦੇ ਚੋਰੀ ਦੇ ਚੱਕਰ 'ਚ ਸੀਗਾ ਜੀ ਕਿੰਨੇ ਸਾਲ ਦਾ ਬੱਚਾ ਸੀ ਉਹ ਛੋਟਾ ਹੀ ਸੀ ਬੱਚਾ ਜੀ ਅੱਛਾ ਉਹਨੂੰ ਸਾਰਾ ਸਮਝਾਤਾ ਵੀ ਗਾਹਾਂ ਬਾਤ ਇੱਥੇ ਕੋਈ ਅਣਸਖਾ ਵੀ ਘਟਨਾ ਨਾ ਵਾਪਰੇ ਅੱਛਾ ਉਹਦੇ ਘਰਦਿਆਂ ਨੂੰ ਬੁਲਾ ਕੇ ਕੀ ਹੈ ਉਹਦੇ ਘਰਦਿਆਂ ਨੂੰ ਹੁਣ ਬੁਲਾਇਆ ਬੁਲਾ ਕੇ ਸਾਰੀ ਗੱਲ ਕਰਾਂਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ ਮੈਨੂੰ ਗ੍ਰੰਥੀ ਸਾਹਿਬ ਦਾ ਫੋਨ ਗਿਆ ਸੀਗਾ ਜੀ ਤੇ ਹੁਣ ਉਹ ਬੱਚੇ ਨੂੰ ਕਿੱਥੇ ਆ ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸਪਾਈ ਸੁਖਵੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ ਕੀ ਘਟਨਾ ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਦੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ ਤੇ ਚਲੋ ਜੇਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਜੇ ਸ਼ਰਨ ਆਵੈ ਤੇ ਸਕੰਟ ਲਾਵੈ ਔਰ ਬਿਰਦ ਸੁਆਮੀ ਸੰਧਾ ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਹਿੱਕ ਨਾਲ ਲਾਉਂਦੇ ਨੇ ਤੇ ਇਹ ਵੱਡਾ ਪੰਨਾ ਹੈ ਜਥੇਵੰਦੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਗੁਰਦੁਆਰਾ ਦੀ ਕਮੇਟੀ ਆ ਉਹਦੇ ਦੀ ਕੀ ਕਾਰਵਾਈ ਕੀ ਉਹਦੇ ਤੇ ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼ਰੀਕ ਹਾਲ ਤੱਕ ਸਾਨੂੰ ਲਿਖਤੀ ਪਾਵਾਂਗੇ ਪ੍ਰਬੰਧਕ ਕਮੇਟੀ ਅਮਰਤਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰੰਤੀ ਸੰਯੋਗ ਹੋਵੇ ਤੇ ਜਿਹੜੀਆਂ ਬਿਆਦਮੀਆਂ ਤੇ ਨਰਾਦਰੀਆਂ ਇਹ ਸਤਗੁਰਾਂ ਦੀਆਂ ਬਾਣ ਤੋਂ ਹਟਾਈਆਂ ਜਾ ਸਕਣਾ। ਅੱਜ ਸਰ ਜਿਹੜੀ ਮਸੰਦ ਮੱਲੇ ਗੋਦਰਾ ਸਾਹਿਬ ਦੇ ਵਿੱਚ ਕੀ ਘਟਣਾ ਹੋਇਆ। ਇਥੇ ਨਾ ਛੋਟਾ ਜਿਹਾ ਬੱਚਾ ਸੀ 12 ਸਾਲ ਦਾ। ਉਹ ਜਿਹੜਾ ਸਾਨੂੰ ਤਾਂ ਐ ਲੱਗ ਰਿਹਾ ਜਿਵੇਂ ਛੋਟਾ ਜਿਹਾ ਕੋਈ ਛੋਟੀ ਵੀ ਮੂੜੀ ਚੋਰੀ ਦੇ ਰਾਦੇ ਨਾਲ ਆਇਆ ਸੀ। ਉਹ ਅਹੀ ਵੈਰੀਫਾਈ ਕਰ ਰਿਹਾ ਹੈ ਉਹਦੇ ਅੰਦਰ ਸੁਣਨ ਨੂੰ ਇਹ ਵੀ ਆ ਰਿਹਾ ਵੀ ਕਿ ਬੇਅਦਬੀ ਕਰਨ ਦੀ ਨਹੀਂ ਨਹੀਂ ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਾਂਗੇ